ਲਓ ਜੀ, ਪਿੰਡ ਹੈਗਾ ਜੀ ਗੋਲੇ ਕਾ। 10-20 ਕਿਲੋਮੀਟਰ ਦੇ ਵਿੱਚ ਵਿੱਚ ਸਾਰੇ ਲੋਕਾਂ ਨੂੰ ਪਤਾ ਵੀ ਡਾਕਟਰ ਸਾਹਿਬ ਦੇ ਬੂਟੇ ਕੋਲ ਹੁੰਦੇ ਨੇ। ਇਹਨਾਂ ਬਾਈਆਂ ਨੇ ਵੇਖਿਆ, ਕਹਿੰਦੇ ਡਾਕਟਰ ਸਾਹਿਬ ਬੂਟੇ, ਮੈਂ ਲਓ ਜੀ, ਵਰਮਾ ਵੀ ਕੋਲ ਸੀ। ਤੇ ਕਿੰਨੇ ਮਿੰਟ ਲੱਗੇ? ਆ 2-3 ਮਿੰਟ ਲੱਗੇ ਨੇ, ਦੋ ਰੁੱਖ ਲੱਗ ਗਏ। ਸਾਰੇ ਪਿੰਡਾਂ ਨੂੰ ਬੇਨਤੀ ਹੈ ਵੀ ਰੁੱਖ ਵੱਧ ਤੋਂ ਦੋ ਚਾਰ ਲਾਈ ਰੱਖੋ ਨਾ, ਦੋ ਚੌਂ ਦਿਨਾਂ ਬਾਅਦ, ਤੇ ਕਿਸੇ ਦਿਨ ਨੂੰ ਬੜੇ ਰੁੱਖ ਹੋ ਜਾਣੇ ਨੇ। ਸੋਚ ਬਦਲੋਗੇ ਨਾ ਥੋੜ੍ਹੀ, ਚੰਗੇ ਪਾਸੇ ਸੋਚ ਲਾ ਲਓ ਤੇ ਬੱਲੇ ਬੱਲੇ ਹੋ ਜਾਏਗੀ। ਤੇ ਇਹਨਾਂ ਨੂੰ ਵੇਖ ਕੇ ਦੋ ਚਾਰ ਬੰਦੇ ਹੋਰ ਵੀ ਤਿਆਰ ਹੋ ਜਾਣਗੇ। ਇਹ ਵੇਖੋ ਬਈ ਐਵੇਂ ਕੰਮ ਚੱਲਦਾ ਹੈ। ਹੁਣ ਅੱਗੇ ਮੈਂ ਦੱਸਿਆ ਵੀ ਸਭ ਤੋਂ ਪਹਿਲਾਂ ਮੈਂ ਅੱਜ ਤੋਂ 18-20 ਸਾਲ ਪਹਿਲਾਂ ਇਕੱਲਾ ਬੰਦਾ ਤਿਆਰ ਹੋਇਆ ਸੀ ਬੂਟੇ ਲਾਉਣ। ਤੇ ਲੋਕ ਕੁਛ ਹੱਸਦੇ ਵੀ ਸੀ, ਕੋਈ ਸ਼ਾਬਾਸ਼ ਵੀ ਦਿੰਦੇ ਸੀ ਵੀ ਡਾਕਟਰ ਸਾਹਿਬ ਬੜੀ ਵਧੀਆ ਸੋਚ ਹੈ। ਤੇ ਹੁਣ ਬੜੀ ਵੱਡੀ ਟੀਮ ਸਾਡੀ ਬਣ ਚੁੱਕੀ ਹੈ, ਬੜੀ ਦੂਰ ਦੂਰ ਤੱਕ ਸਾਡੇ ਰੁੱਖ ਜਾ ਰਹੇ ਨੇ ਤੇ ਲੋਕ ਲਾ ਵੀ ਰਹੇ ਨੇ ਬੜੇ ਸ਼ੌਂਕ ਨਾਲ। ਤੇ ਆਹ ਵਾਟਰ ਕੂਲਰ ਸਪੈਸ਼ਲ, ਪਾਣੀ ਠੰਡਾ। ਕਿਉਂ ਬਾਬੂ, ਕੰਮ ਠੀਕ ਹੈ ਕਿ ਗਲਤ ਹੈ?
ਵਧੀਆ, ਵਧੀਆ।
ਰੁੱਖ ਲਾਉਣ ਵਾਲਾ ਹੈ। ਲਓ ਜੀ। ਲਾਉਣ ਵਾਲਾ ਬਣਨਾ ਵਾਧੂ, ਰੁੱਖ ਵਾਧੂ। ਨਾਲ ਸਾਵਣ ਦਾ ਮਹੀਨਾ, ਬਾਰਿਸ਼ਾਂ ਸ਼ੁਰੂ ਨੇ, ਤਾਂ ਰੁੱਖ ਲਾਉਣ ਦੀ ਦੇਰ ਹੈ ਕਰਾਂ। ਬਾਕੀ ਉਹ ਸਾਹਮਣੇ ਸਕੂਲ ਹੈ, ਉਹਦੇ ਨੇੜੇ ਹੀ ਲਾ ਦਿੱਤੇ ਨੇ। ਸਾਹਮਣੇ ਦੁਕਾਨਾਂ ਨੇ। ਆਹ ਬੈਂਚ ਪਿਆ, ਸਪੈਸ਼ਲ ਬਣਾਇਆ ਹੋਇਆ ਇਹਨਾਂ। ਤੇ ਸ਼ਾਮ ਵਿੱਚ ਹੋਰ ਬੜੀ ਮੌਜ ਬਣ ਜਾਏਗੀ। ਠੀਕ ਹੈ ਜੀ, ਵੱਧ ਤੋਂ ਵੱਧ ਸਾਥ ਦਿਓ ਰੁੱਖਾਂ ਦਾ, ਰੁੱਖ ਤੁਹਾਡਾ ਸਾਥ ਦਿੰਦੇ ਨੇ, ਕਿਉਂ ਵੀ ਆਕਸੀਜਨ ਤੁਹਾਨੂੰ ਦਿੰਦੇ ਨੇ। ਠੰਡਾ ਪਾਣੀ ਵਾਟਰ ਕੂਲਰ ਦਾ। ਤੇ ਬਸ ਇੱਕ ਹਫ਼ਤਾ ਇਹਨੂੰ ਪਾਣੀ ਬੜਾ ਖਿਆਲ ਨਾਲ ਲਾ ਦਿਆ ਕਰੇ ਜੀ ਬਸ।
ਨਾਲ ਟੂਟੀ ਹੈ, ਲਾ ਦਿਆ ਕਰਾਂ।
ਹਾਂ ਬਸ। ਅੱਛਾ, ਅੱਛਾ, ਲੈ। ਆਹ ਟੂਟੀ ਵੀ ਪਈ ਹੈ, ਇੱਧਰ ਹੀ ਪਹੁੰਚ ਜਾਣੀ, ਇੱਧਰ ਹੀ ਪਹੁੰਚ ਜਾਣੀ। ਠੀਕ ਹੈ ਜੀ, ਤੁਹਾਨੂੰ ਰੁੱਖ ਚਾਹੀਦੇ ਨੇ, ਤਕਰੀਬਨ ਮੇਰਾ ਗੇੜਾ 15-20 ਪਿੰਡਾਂ ਦੇ ਵਿੱਚ ਲੱਗਦਾ ਹੀ ਰਹਿੰਦਾ ਕੋਈ ਹਫ਼ਤੇ 10 ਦਿਨਾਂ 'ਚ। ਤੇ ਫੋਨ ਕਰ ਦਿਓ ਜਿੰਨੇ ਰੁੱਖ ਚਾਹੀਦੇ ਨੇ, ਕਿਉਂ 10-12 ਮੈਂ ਗੱਡੀ ਦੇ ਵਿੱਚ ਰੱਖ ਲੈਂਦਾ ਹੁੰਦਾ, ਜ਼ਿਆਦਾ ਨਹੀਂ। ਤੁਸੀਂ ਫੋਨ ਕਰੋ, 8-10 ਬੂਟੇ ਕਿਹੜੇ ਚਾਹੀਦੇ ਨੇ। ਆਹ ਮੰਤਰੀ ਸਾਹਿਬ ਜਾ ਰਹੇ ਨੇ, ਤੇ ਜਿੰਨੇ ਬੂਟੇ ਚਾਹੀਦੇ ਸਾਨੂੰ ਫੋਨ ਕਰ ਦਿਓ, ਇਹ ਬੂਟੇ ਤੁਹਾਡੇ ਘਰੇ ਪਹੁੰਚਾ ਦਿਆਂਗੇ। ਵਰਮਾ ਸਾਡੇ ਕੋਲ ਹੈ, ਵਰਮਾ ਵੀ ਦੇ ਦਾਂਗੇ। ਬਸ ਮਿਹਨਤ ਤੁਹਾਡੀ ਏ। ਜੇ ਨਹੀਂ ਮਿਹਨਤ ਕਰਨ ਵਾਲੇ ਬੰਦੇ ਹੈਗੇ ਤੇ ਮੈਂ ਟੀਮ ਵੀ ਆਪਦੇ ਨਾਲ ਲਈ ਆਵਾਂਗਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ।